ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਨਵੇਂ ਸਾਲ ਦੇ ਸ਼ੁਭ ਮੌਕੇ ਤੇ ਜੱਸੀ ਕੰਪਨੀ ਵੱਲੋਂ ਸਪੈਸ਼ਲ ਪੜ੍ਹੇ ਲਿਖੇ ਬੇਰੁਜ਼ਗਾਰਾਂ ਲੜਕੇ ਅਤੇ ਲੜਕੀਆਂ ਲਈ ਸੁਨਹਿਰੀ ਮੌਕਾ। ਵਰਕ ਪਰਮਿਟ ਸਿੰਗਾਪੁਰ, ਕ੍ਰੋਏਸ਼ੀਆ, ਫਾਸਟ ਫੂਡ, ਘਰ ਵਿੱਚ ਕੰਮ ਕਰਨ ਵਾਸਤੇ, ਕੰਪਨੀ ਵਿੱਚ ਕੰਮ ਕਰਨ ਵਾਸਤੇ ਪੜ੍ਹੇ ਲਿਖੇ ਅਨਪੜ੍ਹ ਲੜਕੇ ਲੜਕੀਆਂ ਦੀ ਜ਼ਰੂਰਤ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਸੈਲਰੀ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਦੇ ਵਿੱਚ ਹੋਵੇਗੀ। ਐਡਰੈਸ ਨੋਟ ਕਰੋ: ਜੱਸੀ ਕੰਪਨੀ, ਮਕਾਨ ਨੰਬਰ ਪਚਾਸੀ, ਸੈਕਟਰ ਪਚਵੰਜਾ, ਪਲਸੋਰਾ, ਯੂਟੀ, ਚੰਡੀਗੜ੍ਹ। ਸਾਡੇ ਨਾਲ ਗੱਲਬਾਤ ਕਰਨ ਲਈ ਇਸ ਨੰਬਰ ਤੇ ਹੁਣੇ ਹੀ ਸੰਪਰਕ ਕਰੋ: seven nine eight double six zero seven nine one six, seven nine eight double six zero।
ਭਜਾਓ, ਹੱਥ ਮਿਲਾਓ, ਕੁਸ਼ਟ ਭਜਾਓ, ਹੱਥ ਮਿਲਾਓ, ਕੁਸ਼ਟ ਭਜਾਓ।
ਸਰ, ਇਹ ਕੁਸ਼ਟ ਰੋਗ ਦੀ ਰੈਲੀ ਕੱਢੀ ਹੈ, ਕਿਸ ਸੰਬੰਧ ਵਿੱਚ ਤੁਸੀਂ ਗਤੀਵਿਧੀ ਕੀਤੀ ਹੈ?
ਇਹ ਆਪਣਾ ਪੰਦਰਾਂ ਦਿਨ ਦਾ ਪੰਦਰਵਾੜਾ ਜਿਹੜਾ ਲੈਪਰੇਸੀ ਫੋਰਟਨਾਈਟ ਸਟਾਰਟ ਹੋਇਆ ਸੀ ਤੀਹ ਦਸੰਬਰ ਜਨਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ। ਉਹਦੇ ਵਿੱਚ ਇਹ ਜਾਗਰੂਕਤਾ ਮਿਸ਼ਨ ਦੇ ਅਧੀਨ ਆਪਾਂ ਜਿਹੜੀ ਰੈਲੀ ਹੈ ਉਹ ਕੱਢੀ ਹੈ। ਇਹ ਹੁਣ ਰੈਲੀ ਦੇ ਵਿੱਚ ਸਾਰੇ ਜਿਹੜੇ ਨਰਸਿੰਗ ਸਟੂਡੈਂਟਸ ਹੈ, ਆਮ ਲੋਕਾਂ ਨੂੰ ਜਾਗਰੂਕ ਕਰਨਗੇ ਕੁਸ਼ਟ ਰੋਗ ਦੇ ਪ੍ਰਤੀ ਕਿ ਕੁਸ਼ਟ ਰੋਗ ਹੈ ਜਿਹੜਾ ਇਲਾਜਯੋਗ ਹੈ। ਹਸਪਤਾਲ ਦੇ ਵਿੱਚ ਉਹਦੀਆਂ ਜਿਹੜੀਆਂ ਫ੍ਰੀ ਦਵਾਈਆਂ ਉਹ ਤੁਹਾਨੂੰ ਮਿਲਦੀਆਂ। ਜਦੋਂ ਵੀ ਤੁਸੀਂ ਆਉਂਗੇ, ਇੱਥੇ ਡਾਇਗਨੋਸਿਸ ਬਣੂਗਾ, ਉਸ ਤੋਂ ਬਾਅਦ ਜਿਹੜੀਆਂ ਅ, ਲੋੜੀਂਦੀਆਂ ਦਵਾਈਆਂ ਉਹ ਫ੍ਰੀ ਆਫ ਕਾਸਟ ਪੇਸ਼ੈਂਟਸ ਨੂੰ ਦਿੱਤੀਆਂ ਜਾਣਗੀਆਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।